ਜਿੱਤ ਰਹੀ। ਉੱਥੇ ਬੈਠ ਕੇ ਫਿਰ ਫਤਿਹ ਦੀ ਜਿੱਤ ਦਾ ਕਾਵਿ ਇੱਕ ਲਿਖਿਆ, ਜਿਹਨੂੰ ਅਸੀਂ ਕਹਿੰਦੇ ਹਾਂ ਜ਼ਫਰਨਾਮਾ। ਔਰੰਗਜ਼ੇਬ ਲਿਖਿਆ ਕਿ ਔਰੰਗਜ਼ੇਬ, ਸੱਚ ਜਾਣੀਂ ਤੂੰ ਹਾਰ ਗਿਆ ਹੈ ਤੇ ਮੈਂ ਜਿੱਤ ਗਿਆ ਹਾਂ, ਮੇਰੀ ਜਿੱਤ ਹੋਈ ਹੈ। ਇਹ ਗੱਲ ਵੱਖਰੀ ਹੈ ਕਿ ਮੈਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ ਤੁਹਾਡੀਆਂ ਝੂਠੀਆਂ ਕਸਮਾਂ ਤੇ। ਤੁਹਾਡੀਆਂ ਝੂਠੀਆਂ ਕਸਮਾਂ ਦਾ ਪਰਦਾ ਫਾਸ਼ ਕੀਤਾ ਮੈਂ ਅਨੰਦਪੁਰ ਸਾਹਿਬ ਛੱਡ ਕੇ। ਸਰਸੇ ਤੇ ਮੇਰੇ ਬਹੁਤ ਸਿੰਘ ਜਿਹੜੇ ਸ਼ਹੀਦ ਹੋ ਗਏ। ਚਮਕੌਰ ਸਾਹਿਬ ਆਣ ਕੇ ਮੇਰੇ ਵੱਡੇ ਦੋ ਸਾਹਿਬਜ਼ਾਦੇ ਸ਼ਹੀਦ ਹੋ ਗਏ। ਔਰ ਮੇਰੇ ਜਾਨ ਤੋਂ ਪਿਆਰੇ ਮੇਰੇ ਸਿੱਖ ਭੁੱਖੇ ਭਾਣੇ ਕਈਆਂ ਚਿਰਾਂ ਦੇ ਤੇਰੀ 10 ਲੱਖ ਫੌਜ ਦਾ ਮੁਕਾਬਲਾ ਕੀਤਾ, ਤੇਰੀ 10 ਲੱਖ ਫੌਜ ਹਾਰ ਗਈ ਤੇ ਮੇਰੇ 40 ਸਿੱਖ ਜਿਹੜੇ ਸੀ ਉਹ ਜਿੱਤ ਗਏ। ਇਹ ਗੱਲ ਵੱਖਰੀ, ਭਾਵੇਂ ਸ਼ਹੀਦੀ ਪਾ ਗਏ ਉਹ, ਪਰ ਜਿੱਤ ਫਿਰ ਵੀ ਮੇਰੀ ਹੋਈ। ਕਿਉਂ ਕਿ ਉੱਥੋਂ ਤੱਕ ਤੂੰ ਮੈਨੂੰ ਫੜ ਨਹੀਂ ਸਕਿਆ, ਤੇਰੀ ਫੌਜ ਫੜ ਨਹੀਂ ਸਕੀ, ਮੇਰਾ ਵਾਲ ਵਿੰਗਾ ਨਹੀਂ ਕਰ ਸਕੇ। ਤੂੰ ਦੀਨਾ ਕਾਂਗੜ ਕਿਹਾ ਸੀ ਵੀ ਦੀਨਾ ਨਗਰ ਕਾਂਗੜ ਪਹੁੰਚ ਤੇ ਮੈਂ ਉੱਥੇ ਆਉਣਾ, ਆਪਾਂ ਬੈਠ ਕੇ ਵਿਚਾਰ ਕਰਦੇ ਹਾਂ ਸੁਲ੍ਹਾ ਦੀ। ਪਰ ਤੂੰ ਦੀਨਾ ਕਾਂਗੜ ਨਹੀਂ ਆਇਆ, ਮੈਂ ਦੀਨਾ ਕਾਂਗੜ ਜ਼ਰੂਰ ਪਹੁੰਚ ਗਿਆ। ਤੇਰੀ 10 ਲੱਖ ਫੌਜ ਮੈਨੂੰ ਫੜ ਨਹੀਂ ਸਕੀ, ਤੇਰੀ 10 ਲੱਖ ਫੌਜ ਮੈਨੂੰ ਮਾਰ ਨਹੀਂ ਸਕੀ। ਮੈਂ ਭਾਵੇਂ ਕਿਸ ਤਰ੍ਹਾਂ ਵੀ ਪਹੁੰਚਿਆ, ਦੀਨਾ ਕਾਂਗੜ ਪਹੁੰਚਿਆ ਏ, ਭਾਵੇਂ ਆਪਣੇ ਦੋ ਬੱਚੇ ਸ਼ਹੀਦ ਜੰਗ ਵਿੱਚ ਚਮਕੌਰ ਸਾਹਿਬ ਦੇ ਕਰਾ ਲਏ। ਦੋ ਤੂੰ ਕੀ, ਤੇਰੇ ਫੌਜ ਨੇ ਦੋ ਮੇਰੇ ਬੱਚਿਆਂ ਨੂੰ ਸਰਹੰਦ ਕੋਹ ਕੋਹ ਕੇ ਮਾਰਿਆ। ਤੇ ਯਾਦ ਰੱਖੀਂ ਕਿ ਇੱਥੇ ਬਸ ਨਹੀਂ ਹੋ ਗਈ।
ਇੱਥੇ ਬਸ ਨਹੀਂ ਹੋਈ, ਦੋ ਚਮਕੌਰ ਸ਼ਹੀਦ ਕਰਤੇ, ਦੋ ਤੂੰ ਮੇਰੇ ਸਰਹੰਦ ਸ਼ਹੀਦ ਕਰਤੇ, ਤੇ ਇੱਥੇ ਕੀ ਬਸ ਗੱਲ ਬਸ ਨਹੀਂ ਹੋ ਗਈ। ਅਜੇ ਮੇਰੇ ਹੋਰ ਬੱਚੇ ਬਹੁਤ ਆ, ਉਹ ਮੇਰੇ ਅਜੇ ਅਸਲ ਜਿਹੜੇ ਕੁੰਡਲੀ ਪਾ ਕੇ ਸੱਪ ਬਹਿੰਦਾ ਨਾ ਜਿਹੜਾ, ਬੜਾ ਖਤਰਨਾਕ ਹੁੰਦਾ। ਕੁੰਡਲੀ ਪਾ ਕੇ ਜਿਹੜਾ ਸੱਪ ਬਹਿੰਦਾ ਨਾ, ਬਹੁਤ ਖਤਰਨਾਕ ਹੁੰਦਾ ਹੈ। ਅਜੇ ਮੇਰੇ ਉਹ ਕੁੰਡਲੀ ਵਾਲੇ ਨਾਗ ਸੱਪ ਅਜੇ ਮੌਜੂਦ ਆ, ਜਿਹੜੇ ਬਚ ਗਏ ਤੇਰੇ ਉਹਨਾਂ ਨੂੰ ਉਹ ਮਾਰਨਗੇ। ਉਹ ਕੁੰਡਲੀ ਵਾਲਾ ਸੱਪ ਕਿਹੜਾ ਸੀ? ਉਹ ਕੁੰਡਲੀ ਵਾਲਾ ਸੱਪ ਪਾਤਸ਼ਾਹ ਕਹਿੰਦੇ ਆਹ ਜਿਹੜੇ ਮੇਰੇ ਸਿੱਖ ਆ, ਆਹ ਜਿਹੜੇ ਮੇਰੇ ਸਿੱਖ ਆ, ਇਹ ਕੁੰਡਲੀ ਵਾਲੇ ਸੱਪ ਆ। ਇਹ ਬਹੁਤ ਜ਼ਹਿਰੀਲੇ ਆ, ਇਹ ਇਹਨਾਂ ਤੋਂ ਬਚ ਨਹੀਂ ਸਕਦੇ ਤੁਸੀਂ ਕਦੇ ਵੀ। ਸ਼ਬਦ ਭਾਵੇਂ ਉਹਨਾਂ ਨੇ ਵੱਖਰਾ ਵਰਤਿਆ, ਕਹਿੰਦੇ ਤੂੰ ਚਾਰ ਮਾਰਤੇ ਤੇ ਕੀ ਹੋ ਗਿਆ? ਜੀਵਤ ਕਈ ਹਜ਼ਾਰ ਆ, ਹਜ਼ਾਰਾਂ ਜੇ ਸਿੱਖ ਮੇਰੇ ਜੀਂਦੇ ਆ ਰਹਿੰਦੇ, ਬਦਲਾ ਲੈਣਗੇ ਤੇਰੇ ਕੋਲੋਂ, ਜਿੱਤ ਮੇਰੀ ਹੋਣੀ ਹੈ, ਦਾਅਵਾ ਹੈ, ਪਰ ਤੇਰਾ ਮੇਰਾ ਹਿਸਾਬ ਜਿਹੜਾ ਨਾ ਉਹ ਉਸ ਅਕਾਲ ਪੁਰਖ ਰਾਮ ਅੱਲੇ ਖੁਦਾ ਦੇ ਦਰ ਤੇ ਜਾ ਕੇ ਆਉਣਾ ਹੈ। ਤੈਨੂੰ ਜਿੱਦਾਂ ਤਾਰੂ ਸਿੰਘ ਨੇ ਕਿਹਾ ਦਿੱਤਾ ਸੀ ਨਾ ਮੌਕੇ ਦੇ ਹਾਕਮ ਨੂੰ ਵੀ ਤੂੰ ਜ਼ੁਲਮ ਤਾਂ ਕਰ ਰਿਹਾ ਹੈ, ਤੂੰ ਮੇਰਾ ਸੀਸ ਦੀ ਖੋਪੜੀ ਵੀ ਲਾਹ ਦਿੱਤੀ, ਪਰ ਮਰੇਗਾ ਤੂੰ ਪਹਿਲਾਂ, ਤੈਨੂੰ ਪਹਿਲਾਂ ਅੱਗੇ ਲੈ ਕੇ ਫੇਰ ਜਾਊਂ, ਮਗਰ ਤੇਰੇ ਆਊਂਗਾ। ਇੱਦਾਂ ਹੋਇਆ, ਇੱਦਾਂ ਗੁਰੂ ਗੋਬਿੰਦ ਸਿੰਘ ਨੇ ਕੀਤਾ। ਪਹਿਲਾਂ ਨਰਕਾਂ ਨੂੰ ਤੋੜ ਕੇ ਫਿਰ ਸੰਸਾਰ ਤੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ।
ਇਹ ਗੱਲ ਦਾ ਪਤਾ ਕਿੱਥੋਂ ਲੱਗਾ? ਜਦੋਂ ਅਨੰਦਪੁਰ ਸਾਹਿਬ ਤੋਂ ਦੀਨਾ ਕਾਂਗੜ ਹੁੰਦੇ ਹੋਏ ਮੁਕਤਸਰ ਦੀ ਧਰਤੀ ਤੋਂ ਪਾਤਸ਼ਾਹ ਦਮਦਮਾ ਸਾਹਿਬ ਗਏ ਨਾ, ਤੇ ਮਾਤਾ ਜੀ ਨੂੰ ਪਤਾ ਲੱਗਾ, ਮਾਤਾਵਾਂ ਨੂੰ, ਵੀ ਪਾਤਸ਼ਾਹ ਦਮਦਮਾ ਸਾਹਿਬ ਪਹੁੰਚ ਗਏ ਆ। ਉੱਥੇ ਮਾਤਾਵਾਂ ਗਈਆਂ। ਜਦੋਂ ਚਾਰੇ ਪੁੱਤਰ ਨਾ ਦਿਸੇ ਤੇ ਪੁੱਛਿਆ, ਪੁੱਤਰ ਕਿੱਥੇ ਆ? ਧੰਨ ਗੁਰੂ ਗੋਬਿੰਦ ਸਿੰਘ ਨੂੰ। ਉਹਨਾਂ ਨੇ ਇਸੇ ਸੰਗਤ ਵੱਲ ਹੱਥ ਕਰਕੇ, ਇਹਨਾਂ ਸਿੱਖਾਂ ਵੱਲ ਹੱਥ ਕਰਕੇ ਕਹਿੰਦੇ, ਚਾਰ ਮੂਏ ਤੇ ਕਿਆ ਹੁਆ, ਜੀਵਤ ਕਈ ਹਜ਼ਾਰ, ਇਨ ਪੁੱਤਰਨ ਕੇ ਸੀਸ ਪਰ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਮਾਤਾ ਨੂੰ ਕਹਿਣ ਲੱਗੇ, ਆਹ ਜਿਹੜੇ ਮੇਰੇ ਮੁੰਡੇ ਆ ਨਾ, ਆਹ ਜਿਹੜੇ ਮੇਰੇ ਪੁੱਤ ਆ, ਇਹਨਾਂ ਦੇ ਸਿਰ ਤੋਂ ਮੈਂ ਵਾਰੇ ਆ ਉਹ ਚਾਰ ਪੁੱਤਰ ਆਪਦੇ। ਆਹ ਹੁਣ ਤੇਰੇ ਸਾਰੇ ਆ, ਤੇਰੇ ਹੀ ਪੁੱਤਰ ਆ। ਹੁਣ ਦੇਖੋ, ਅਸੀਂ ਹੁਣ ਮਨ 'ਚ ਵਿਚਾਰ ਕਰੀਏ ਕਿ ਕਿਸ ਵੱਡੇ ਦਾਅਵੇ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਤਾਵਾਂ ਨੂੰ ਕਿਹਾ ਵੀ ਇਨ ਪੁੱਤਰਨ, ਸਾਨੂੰ ਪੁੱਤਰ ਬਣਾਇਆ, ਵਾਰ ਦੀਏ ਸੁਤ ਚਾਰ, ਸਾਨੂੰ ਪੁੱਤਰ ਬਣਾਇਆ, ਕੀ ਅਸੀਂ ਪੁੱਤਰ ਬਣ ਕੇ ਰਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ? ਹਾਂ, ਗੱਲਾਂ ਗੱਲਾਂ ਦੇ ਨਾਲ ਤਾਂ ਜ਼ਰੂਰ ਬਣੇ ਹੋਵਾਂਗੇ, ਗੁਰੂ ਚੇਲਾ ਵੀ ਬਣੇ ਹੋਵਾਂਗੇ, ਗੁਰੂ ਪਿਤਾ ਵੀ ਕਹਿੰਦੇ ਹੋਵਾਂਗੇ। ਪਤਾ ਨਹੀਂ ਜੀਭ ਦੇ ਲਫ਼ਾਜ਼ ਪਤਾ ਨਹੀਂ ਕਿੰਨੇ ਸ਼ਿੰਗਾਰ ਕੇ ਕੱਢਦੇ ਹੋਵਾਂਗੇ ਮੂੰਹ ਚੋਂ। ਸੱਚ ਜਾਣਿਓ, ਅਸੀਂ ਗੁਰੂ ਗੋਬਿੰਦ ਸਿੰਘ ਦਾ ਲੈਣਾ ਜਿਹੜਾ ਕਰਜ਼ਾ ਨਾ ਸਾਰੀ ਉਮਰ ਕੀ, ਕਈ ਜਨਮ ਨਹੀਂ ਉਤਾਰ ਸਕਦੇ, ਜੋ ਸਾਡੇ ਤੇ ਪਰਉਪਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ। ਤੇ ਕਿਉਂ ਕੀਤਾ? ਉਹਨੇ ਤਾਂ ਸਾਨੂੰ ਪੁੱਤਰ ਬਣਾਇਆ, ਪਰ ਅਸੀਂ ਨਹੀਂ ਬਾਪ ਬਣਾਇਆ, ਅਸੀਂ ਨਹੀਂ ਬਾਪ ਬਣਾਇਆ। ਉਹਨੇ ਤੇ ਗੱਲ ਕਹੀ ਸੀ ਵੀ ਜਿਹੜਾ ਮੈਂ ਆਤਮ ਬਲ ਅੰਮ੍ਰਿਤ ਦੇ ਰਾਹੀਂ ਭਰ ਦਿੱਤਾ ਆਪਣੇ ਸਿੰਘਾਂ ਵਿੱਚ, ਜੇ ਤੁਸੀਂ ਵੀ ਇਹ ਅੰਮ੍ਰਿਤ ਲੈਂਦੇ ਰਹੋਗੇ ਤੇ ਤੁਹਾਡੇ ਵਿੱਚ ਵੀ ਆਤਮ ਬਲ ਆ ਜਾਊ। ਤੇ ਦੂਜੀ ਸ਼ਰਤ ਹੈ, ਜਿੰਨਾ ਚਿਰ ਤੁਸੀਂ ਮੇਰੇ ਤੇ ਭਰੋਸਾ ਰੱਖੋਗੇ, ਮੇਰੇ ਬਣ ਕੇ ਰਹੋਗੇ, ਓਨਾ ਚਿਰ ਮੇਰੀ ਸਾਰੀ ਤਾਕਤ ਤੁਹਾਡੇ ਵਿੱਚ ਵਰਤੂਗੀ। ਓਨਾ ਚਿਰ ਮੇਰੀ ਸਾਰੀ ਤਾਕਤ ਜਿਹੜੀ ਉਹ ਤੁਹਾਡੇ ਵਿੱਚ ਵਰਤੂਗੀ। ਤੇ ਮੈਂ ਆਪਣਾ ਆਪ ਤੁਹਾਡੇ ਵਿੱਚ ਰੱਖੂੰਗਾ, ਆਪਣੇ ਆਪ ਵਿੱਚ ਤੁਹਾਡੇ ਵਿੱਚ ਰੱਖੂੰਗਾ। ਕਿਸੇ ਗੱਲ, ਕਿਸੇ ਪੱਖ ਤੋਂ ਤੁਹਾਡੇ ਜੀਵਨ ਵਿੱਚ ਹਾਰ ਨਹੀਂ ਆਊਗੀ। ਅੱਜ ਥਾਂ ਥਾਂ ਤੇ ਠੋਕਰਾਂ ਕਿਉਂ ਖਾਂਦੇ ਆ? ਥਾਂ ਥਾਂ ਤੇ ਠੋਕਰਾਂ ਇਸ ਕਰਕੇ ਖਾਂਦੇ ਆ ਕਿ ਲਾਲਚ ਦੇ ਵਸ ਪੈ ਗਏ। ਤਾਂ ਆਪਾਂ ਇੱਕ ਦਿਨ ਵਿਚਾਰ ਕਰਦੇ ਸੀ ਭਾਈ ਨੰਦ ਲਾਲ ਤੋਂ ਵੀ ਉਹ ਦਰ ਦਾ ਕੁੱਤਾ ਕਿਹਾ ਸੀ, ਕੁੱਤਾ ਬਣ ਕੇ ਦਿਖਾਇਆ ਉਹਨੇ। ਅਸੀਂ ਦਰ ਦਰ ਦੇ ਟੁਕੜਾਂ ਤੇ।